ਦੋਸਤੋ, ਇੱਕ ਤਾਂ ਤੋਕੜ-ਗੱਭਣ check pass ਤੁਹਾਨੂੰ ਬਹਿੜ ਦਿਖਾਇਆ, ਦੁੱਧ ਵੀ ਚੰਗਾ ਦਿੰਦੀ ਹੈ। ਇੱਕ ਨਾਲ ਤੁਹਾਨੂੰ ਇਹ ਦਿਖਾਉਣਾ ਤੇ ਇੱਕ ਤੁਹਾਨੂੰ ਦਿਖਾਉਣੀ ਤੋਕੜ ਬਹਿੜ ਕ੍ਰਾਸ ਨਸਲ ਦੀ। ਦੋ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਜਿਹੜਾ ਭਰਾ ਜਿਹੜਾ ਨਗ ਖਰੀਦੂਗਾ, ਉਹ ਤਸੱਲੀ ਕਿਸੇ ਢੰਗ ਨਾਲ ਜਿਵੇਂ ਉਹਦਾ ਮਨ ਖੜਦਾ ਹੋਊਗਾ, ਦੋ ਡੰਗ ਚੋ ਕੇ ਜਾਂ ਤਾਏ ਚਾਚੇ ਦੇ ਮੁੰਡੇ ਨਾਲ ਲਿਆ ਕੇ ਉਹ ਤਸੱਲੀ ਕਰ ਸਕਦਾ ਗਾ। ਦੋਨਾਂ ਬਾਰੇ ਗੱਲਬਾਤ ਬਾਈ ਨਾਲ ਕਰ ਦੂੰਗਾ ਮੈਂ ਤੇ ਜਿਹੜਾ ਰੇਟ ਹੋਊ ਉਹ ਵੀਡੀਓ ਤੋਂ ਲਗਭਗ ਵਿੱਚ ਹੀ ਕਰਵਾ ਦਾਂਗੇ ਤੇ ਅੱਗੇ ਤੁਹਾਡਾ ਆਪਦਾ ਫਰਜ਼ ਬਣ ਜੂ ਤਸੱਲੀ ਕਰਨ ਦਾ। ਵੀਰੇ, ਕੀ ਹਾਲ ਲੱਖੀ?
ਵਧੀਆ ਲੱਖੇ, ਹੋ ਠੀਕ ਹੋ ਜੀ?
ਚੜ੍ਹਦੀ ਕਲਾ, ਠੀਕ ਠਾਕ।
ਹਾਂਜੀ ਵੀਰੇ।
ਤੇ ਆਪਣਾ ਐਡਰੈਸ ਬੋਲ ਦੇ ਲੱਖੀ ਬਾਈ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ। ਨੇੜੇ ਦੇ ਪਿੰਡ ਹੈਗੇ ਆ ਸੰਨਾ ਗੁਲਾਬ ਸਿੰਘ, ਸ਼ਹਿਰ ਭਦੌੜ ਤੇ ਵੱਡੇ ਸੰਧੂ, 2-2 2.5-2.5 ਕਿਲੋਮੀਟਰ ਵਿੱਥੀ ਤੇ ਪਿੰਡ ਆ ਜੀ ਇਹ।
ਭਦੌੜ ਸ਼ਹਿਰ ਨਾਲ। ਹਾਂਜੀ, ਠੀਕ ਆ ਲੱਖੀ।
ਹਾਂਜੀ ਵੀਰੇ।
ਤੇ ਨੰਬਰ ਆਪਣਾ ਵੀਰੇ?
62806 12633 ਲੱਖੇ।
ਅੱਛਾ, ਪਹਿਲਾਂ ਤਾਂ ਆਪਾਂ ਇੱਥੋਂ ਹੀ ਸਟਾਰਟ ਕਰੀਏ ਨਾ ਤੋਕੜ ਗੱਭਣ ਤੋਂ।
ਹਾਂ ਵੀਰੇ, ਹਾਂਜੀ।
ਕਿੰਨੇ ਸਮੇਂ ਦੀ ਗੱਭਣ ਇਹ?
ਇਹ ਵੀਰੇ 3 ਮਹੀਨੇ ਤੋਂ 5-4 ਦਿਨ ਘੱਟ ਵੀ ਸਕਦੀ ਹੈ, 3 ਦਿਨ ਵੀ, ਅਬ ਡਾਕਟਰ ਦੇ ਹਿਸਾਬ ਨਾਲ 5 ਕੁ ਦਿਨ ਘੱਟ ਆ।
ਆਪਣੀ ਚੈੱਕ ਕਰਵਾਈ ਵੀ ਆ?
ਆਪਣੀ ਕਰਵਾਈ ਵੀ ਆ, ਜਿਹੜੇ ਵੀਰ ਨੇ ਆਪਣਾ ਸੌਦਾ ਹੁੰਦਾ ਆਪਦੀ ਕਰਵਾ ਕੇ ਲਿਜਾ ਸਕਦਾ।
ਠੀਕ ਹੈ।
ਆਪਦੇ ਪਿੰਡੋਂ ਕਰਵਾ ਲੇ, ਸਾਡੇ ਪਿੰਡੋਂ ਕਰਵਾ ਲੇ, ਅਗਲੀ ਦੀ ਹਿੱਸਾ।
ਦੁੱਧ ਕਿੰਨਾ ਇਸ ਟਾਈਮ?
ਦੁੱਧ ਵੀਰੇ ਕੋਈ ਇਹਦੇ ਥੱਲੇ ਪੂਰਾ ਜਿਹੜਾ ਨੈਟ ਦੁੱਧ ਚੋਣ ਵਾਲਾ 8 ਲੀਟਰ ਆ।
ਚਾਰ ਉਸ ਟਾਈਮ, ਚਾਰ ਉਸ ਟਾਈਮ।
4 ਉਸ ਟਾਈਮ, 4 ਉਸ ਟਾਈਮ।
ਨਿਆਣਾ ਪਾਈਏ ਜਾਂ ਨਾ ਪਾਈਏ?
ਪਾਉਣਾ ਆਪਦੀ ਹਿੱਸਾ ਨਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਗੱਲ ਪਵਾ ਲੈਣੇ, ਪਾ ਵੀ ਦੇਵਾਂਗੇ, ਬਿਨ ਨਿਆਣੇ ਤੋਂ ਵੀ ਧਾਰਾ ਮਾਰ ਦਾਂਗੇ।
ਨਿਆਣਾ ਪਵਾ ਲੈਂਦੀ ਆ। ਚਲੋ ਅੱਛਾ, ਚਲੋ ਬਾਅਦ ਚ ਮਾਰਦਾ ਪਹਿਲਾਂ।
ਧਾਰਾ ਵੀ ਲੱਗ।
ਐ ਸੂਆ ਕਿਹੜਾ ਦਾ ਬੈਠਦਾ?
ਇਹ ਸੂਆ ਵੀਰੇ ਦੂਜੇ ਲਈ ਸੂਈ ਵੀ ਆ, ਤੀਜੇ ਲਈ ਗੱਭਣ ਹੋਈ ਵੀ ਆ।
ਤੀਜੇ ਲਈ ਗੱਭਣ ਹੋਈ ਵੇ। ਦੇਖੋ ਬਾਈ ਨੇ ਸੱਚ ਜਿਹਾ ਬੋਲਤਾ, ਕਹਿ ਨੂੰ ਹੁਣ ਜਿਵੇਂ ਜਿਹੜਾ ਸਾਨੂੰ ਮੂੰਹ 'ਚ ਛੋਟਾ ਸੀਗਾ, ਦੂਜਾ ਵੀ ਕਹਿਦਾ ਦੂਜੇ ਸੂਗੀ, ਪਹਿਲਾਂ ਸੂਈ ਵੀ ਹੈ ਨਾ।
ਹਾਂ, ਹਾਂ, ਨਹੀਂ ਨਹੀਂ, ਹਾਂ,
ਤੇ ਸਾਫ਼ ਜੀ ਗੱਲ ਹੈ। ਤੇ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਚੈੱਕ ਕਰ ਸਕਦੇ ਹੋ, ਠੀਕ ਆ। ਮੁੱਠੀ ਵਾਲਾ ਥਣ ਹੈ।
ਬਹੁਤ ਸੋਹਣੀ ਆ ਵੀਰੇ ਥਣਾ ਥੁਣਾ ਦੀ। ਦੂਜੀ ਗੱਲ ਲੱਖੇ, ਆਪਣਾ ਤੈਨੂੰ ਪਤਾ ਸੁਭਾਅ ਦਾ, ਆਪਾਂ ਮਾੜਾ ਪਸ਼ੂ ਤਾਂ ਲੈਂਦੇ ਨਹੀਂ, ਠੰਡਾ ਸੀਲੀ ਪਸ਼ੂ ਲੈਣਾ ਹੁੰਦਾ। ਆ ਜਾ, ਲੈ ਧਾਰਾਂ ਵੀ ਮਾਰ ਹੀ ਦੇਣਾ ਵੀਡੀਓ 'ਚ।
ਚਲ ਮਾਰ ਦੇ,
ਲੈ ਕੋਈ ਪਸਮਾ ਦੀ ਲੋੜ ਨਹੀਂ ਨਾ, ਲੋੜ ਹੀ ਨਹੀਂ ਬਸ ਬਾਈ।
ਪਸਮਾ ਕਰ ਲੈਂਦਾ ਮਾੜਾ, ਕੋਈ ਗੱਲ ਨੀ, ਤਾਂ ਕੀ ਸੀਗਾ।
ਇਹ ਕਿਹੜਾ ਵਿਚਾਰੀ ਹਿਲਦੀ ਆ ਕਰਮ ਵਾਲੀ, ਮਗਰ ਦੀ ਬਹਿ ਕੇ ਮਾਰ ਦੂੰ ਧਾਰਾਂ ਤਾਂ ਲੱਖੇ, ਇਹੋ ਜੀ ਆ। ਲੈ ਆਈਂ ਬਹਿ ਜਾ ਲੱਖੇ, ਕੋਈ ਡਿੱਕੇ ਵਾਲੀ ਤਾਂ ਗੱਲ ਹੀ ਨਹੀਂ।
ਬਿਲਕੁਲ।
ਲੈ
ਥੋੜਾ ਲੱਤਾਂ ਜਿਹਾ ਕਰੀ ਸਾਈਡ ਦੀ, ਦਿਖਾ ਦਈਏ ਬੈਕ ਸਾਈਡ ਤੋਂ ਆਪਾਂ।
ਲੈ
ਤੱਕੀ ਤੱਕੀ ਪਰੇ ਲੈ। ਇੱਥੋਂ ਥਣਾਂ ਦੀ ਮਿੱਤਰੋ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ।
ਲੈ ਵੀਰੇ, ਕੱਲਾ ਕੱਲਾ ਥਾਣਾ ਵੀਰੇ, ਕੋਈ ਐ ਨਹੀਂ ਜੇ ਕਿਸੇ ਵੀਰ ਨੇ ਘਰੇ ਰੱਖਣੀ ਆ, ਕੋਈ ਕਿਸੇ ਬੁੜੀ ਕੁੜੀ ਨੇ ਚੋਣੀ ਆ ਹਨਾ, ਐ ਨਹੀਂ ਵੀ ਲੱਤ ਸੜ ਜੀ ਕਰੂਗੀ ਵੀਰੇ, ਮਨ ਨੂੰ ਸਕੂਨ ਆਊ ਅਗਲੇ ਤੇ, ਏਡੀ ਨਹੀਂ ਗੱਲ ਹੈਗੀ ਜਿਹਨੇ ਪੈਸੇ ਲਾਉਣੇ ਆ।
ਹੂੰ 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 ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਠੀਕ ਹੈ, ਓਕੇ।
ਫੁੱਲ ਕੱਦ ਆ ਵੀਰੇ, ਫੁੱਲ ਸਾਈਜ਼ ਆ,
ਹਾਂ, ਹਾਈਟ ਸੋਹਣੀ ਹੈ ਬੈੜ ਦੀ ਨਾ।
ਹਾਂ, ਖਾਣ ਪੀਣ ਨੂੰ ਖੁੱਲੀ ਆ। ਫੇਸ ਦਿਖਾ ਲੱਖੇ ਪਹਿਲਾਂ ਤਾਂ ਸਾਰੀਆਂ ਗੱਲਾਂ ਨੂੰ ਬਸ।
ਲੈ ਮਿੱਤਰੋ, ਫੇਸ ਕੁਆਲਿਟੀ ਤੇ ਬੈੜ ਦੀ ਜਿਹੜੀ ਬਰੀਡ ਹੈ, ਨਸਲ ਹੈ, ਉਹ ਤੁਹਾਡੇ ਸਾਹਮਣੇ ਹੈ, ਚੈੱਕ ਤੁਸੀਂ ਕਰ ਸਕਦੇ ਹੋਗੇ।
ਹਾਂ ਹਾਂ, ਦੂਜੀ ਗੱਲ ਆ ਲੱਖੇ, ਜਿਹੜੇ ਵੀਰ ਨੇ ਲੈਣੀ ਆ, ਕੋਈ ਛੋਟੀ ਮੰਨ ਕੇ ਨਾ ਆਵੇ ਵੀ ਅਗਲਾ ਕਹਿੰਦਾ ਸਾਡਾ ਟਾਈਮ ਬਰਬਾਦ ਹੋ ਗਿਆ ਹਨਾ, ਵੀ ਐਂ ਹੋ ਗਿਆ ਵੀ ਆਪਾਂ ਨੂੰ ਵੀਡੀਓ ਦੇ।
ਹੂੰ ਹੂੰ ਹੂੰ
ਫੁੱਲ ਸਾਈਜ਼ ਆ,
ਹਾਂ, ਜਿਹੜੀ ਗੱਲ ਤੁਹਾਨੂੰ ਮੈਂ ਦੱਸਦਾ ਮਿੱਤਰੋ, ਕੱਦ ਪੂਰਾ ਹੈ, ਬੇਲ ਪੂਰੀ ਆ ਤੇ ਬਾਕੀ
ਹਾਂ, ਬਰੀਡ ਵੀ ਫੁੱਲ ਆ। ਦੂਜੀ ਗੱਲ ਇਹਨੇ ਸਹੂਲਤਾਂ ਲੱਖੇ ਲੈ, ਮਗਰ ਦੀ ਬਹਿ ਜਾ, ਐ ਨਹੀਂ ਵੀ ਤੇਰੀ ਜੜ੍ਹਾਂ ਦੇ ਮਾਰੂਗੀ।
ਬਿਲਕੁਲ
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਪਣੀ ਥਣਾਂ ਦੀ ਪ੍ਰੋਪਰ ਗਾਰੰਟੀ।
ਪਸਮਾ ਹੁਣ ਕੀਤਾ ਗਾਣੇ ਤੂੰ ਐਂ ਬਹਿ ਗਿਆ ਸੀ ਉਹ ਤਾਂ ਤੂੰ ਹਨਾ।
ਹਾਂ ਹਾਂ ਲੈ ਵੀਰੇ, ਹਾਂ ਲੈ ਲੈ।
ਤੇ ਜਿਹੜਾ ਰੰਗ ਬਣ ਇਹ ਤੁਹਾਡੇ ਸਾਹਮਣੇ ਆ।
ਹਾਂ
ਤੇ ਦੋ ਗੱਲਾਂ ਮੈਂ ਗਰੰਟੀ ਦੇ ਦੇਣਾ ਕਿ ਤਾਂ ਬੇਲ ਚੰਗੀ ਆ ਤੇ ਕੱਦ ਚੰਗਾ ਬੈਠਦਾ, ਠੀਕ ਹੈ ਜੀ।
ਹਾਂ
ਤੇ ਉਸ ਤੋਂ ਬਾਅਦ ਜਿਹੜੀ ਥਣਾਂ ਦੀ ਗੈਪ ਸਾਈਜ਼ ਆ, ਬਣਤਰ ਆ, ਇਹ ਤੁਸੀਂ ਸਾਹਮਣੇ ਆਪ ਚੈੱਕ ਕਰ ਸਕਦੇ ਹੋਗੇ। ਇੱਥੋਂ ਨਿਗਾਹ ਮਾਰ ਲੈ। ਹੁਣ ਬੈਠ ਜਿਹੜਾ ਪਸਮਾ ਕੀਤਾ, 8 ਕਿਲੋ ਦੁੱਧ ਹੈਗਾ ਇਸ ਟਾਈਮ, ਤੇ ਦੋ ਡੰਗ ਤਿੰਨ ਡੰਗ ਜੋ ਚੋਣਾ ਉਹ ਤੁਹਾਡਾ ਕੰਮ ਹੈ।
ਹਾਂ।
ਅੱਛਾ ਲੱਖੀ, ਤੇ ਬਾਕੀ ਗੱਲਾਂ ਤਾਂ ਗਈਆਂ ਨਿਬੜ, ਤੇ ਦਾ ਮੁੱਲ ਕਰਦੇ ਵੀਰੇ,
ਮੁੱਲ ਵੀਰੇ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਿੰਦੇ ਹਾਂ, ਬਸ ਲੈਣ ਦੇਣ ਜਾਂ 52,000 ਦੀ ਦੇਵਾਂਗੇ,
ਵਿੱਚੋਂ ਮਾਨ ਸਨਮਾਨ
ਬਸ 1500 ਦਾ ਕਰ ਦਾਂਗੇ ਵੀਰੇ।
ਦੋਨੋਂ ਹੀ ਚੱਕ ਦੇਣਾ, ਪੂਰਾ ਜਿਹਾ ਕਰਦੇ।
ਬਸ ਫਿਰ ਬਾਹਲਾ ਮੁੜ ਕੇ ਨਾ ਅਗਲਾ ਸਵਾਦ ਲੈਣਾ, ਚੱਲ ਪੂਰੇ ਹੀ ਦੇ ਦਾਂਗੇ ਬਈ ਯਾਰ।
50 ਦੀ ਹੋ ਜੂਗੀ।
ਹਾਂ
ਲੈ ਭਾਈ 50 ਦਾ ਬਾਈ ਨੇ ਕਰਤਾ। ਜੇ ਇੱਦੋਂ ਤੁਹਾਡੀ ਆਪਦੀ ਹਿੰਮਤ, ਜੇ 1500 ਹੋਰ ਘਟਾ ਸਕਦੇ ਹੋ ਤਾਂ ਘਟਾ ਲਿਓ, ਤੇ ਨਹੀਂ ਤੁਹਾਨੂੰ 50 ਚ ਪੜਤਾ ਪੈਂਦਾ, ਹਾਂ ਜੇ 50 ਤੁਹਾਨੂੰ ਪੜਤਾ ਪੈਂਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਜਾਇਜ਼ ਆ ਵੀਰੇ, ਕੋਈ ਐਂ ਗਲਤ ਨਹੀਂ ਆਪਾਂ ਮੁੱਲ ਕਰਿਆ। ਹਾਂ
ਅੱਛਾ ਲੱਕੀ, 2 ਨੰਬਰ ਆ ਗਿਆ ਆਪਣੇ ਕੋਲ ਤੋਕੜ ਬੈਠਾ।
ਇਹਨੂੰ ਬਾਈ ਮਹੀਨੇ ਕੁ ਦੀ ਸੂਈ ਵੀ ਲਾ ਲਾ, 20 ਦਿਨਾਂ ਦੇ ਆਪਾਂ ਨੂੰ ਤਾਂ ਬਾਈ 20-22 ਦਿਨਾਂ ਦੀ ਸੂਈ ਵੀ ਕਹਿ ਕੇ ਦੱਸਿਆ ਹਨਾ, ਆਪਾਂ ਸੂਈ ਸਵਾਈ ਐਵੇਂ ਜਿੱਕਰੀ ਲਿਆਂਦੀ ਆ।
ਹਾਂ ਠੀਕ ਹੈ ਠੀਕ ਹੈ।
ਹਾਂ ਬੱਸਾ ਵੀਰੇ।
ਤੇ ਮਗਰ ਬੱਚਾ ਕੀ ਆ? ਮਗਰ ਬੱਚਾ। ਦੁੱਧ ਇਸ ਟਾਈਮ ਕਿੰਨਾ ਗਾ?
ਹਾਂ ਦੁੱਧ ਵੀਰੇ ਥੱਲੇ 12-13 ਕਿਲੋ, ਠੰਡੀ ਸੀ ਲਈ ਵੀ ਪੂਰੀ ਫੁੱਲ ਆ, ਜਿਵੇਂ ਮਰਜ਼ੀ ਕੋਈ ਚੋਲੇ, ਆਪਾਂ ਬੱਚਾ ਲਾ ਦਿੰਦੇ ਆ, ਧਾਰਾ ਮਾਰ ਦਿਆਂਗੇ।
ਠੀਕ ਹੈ। ਲੈ ਥਣਾਂ ਦਾ ਜਿਹੜਾ ਗੈਪ ਸਾਈਜ਼ ਆ, ਬਣਤਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਸੋਹਣਾ ਗੈਪ ਸਾਈਜ਼, ਥੋੜਾ ਮੈਥੋਂ ਡਰਦੀ ਆ।
ਸਾਡੇ ਕੈਮਰੇ ਤੋਂ ਡਰਦੀ ਆ, ਉਧਰਲੇ ਪਾਸੇ ਲੱਖੇ ਵੀਰੇ ਮਾੜਾ ਜਿਹਾ।
ਇਧਰਲੀ ਸਾਈਡ ਨੂੰ ਕਰ ਲੈਣਾ, ਕੋਈ ਗੱਲ ਨਹੀਂ। ਸੂਆ ਕਿਹੜਾ ਹੋਊ ਲੱਖੀ ਇਹ?
ਇਹ ਦੂਜਾ ਰੀਜਨਲ ਆ ਬਾਈ, ਇਹਦੇ ਸੂਏ ਦੀ ਆਪਾਂ ਗਾਰੰਟੀ ਰੀਜਨਲ ਦੂਜਾ।
ਅੱਛਾ, ਸੂਈ ਵੀ ਦੂਜਾ ਹੋਣਾ।
ਹਾਂ ਹਾਂ ਹਾਂ
ਓਕੇ। ਜਾਂ ਤਾਂ ਫਿਰ ਇਹ ਲੱਖੀ ਤੇਰੀ ਗਾਂ 20 ਬਾਂਗਾਂ ਦੀ ਸੂਈ ਵੀ ਆ, ਜਾਂ ਫਿਰ 1.5 ਮਹੀਨੇ ਸੂਈ ਵੀ ਆ, ਕਿਉਂਕਿ ਗਾਂ
ਬਾ ਇੰਨਾ। ਹਾਂ ਬਾਈ ਅਗਲਾ ਕਹਿਣਾ ਆਪਾਂ ਜਿਹੜੇ ਹਿਸਾਬ ਨਾਲ ਕਹਿਣਾਗਾ ਹਨਾ,
ਹਾਂ ਮਤਲਬ ਤਾਰਾਂ ਦਈ ਇਹਦੇ ਹੀਟ ਚਾਹੀ ਲੱਗਦੀ ਤੇਰੀ ਗਾਂ ਮੈਨੂੰ।
ਤੇ ਆਪਾਂ ਜਦੋਂ ਬਾਈ ਉਹ ਕਰੀ ਨੇ ਮਹੀਨੇ ਦੀ ਸੂਈ,
ਕਿਉਂਕਿ ਜਾਂ ਤਾਂ 22 ਦਿਨਾਂ ਤੋਂ ਪਸ਼ੂ ਹੀਟ ਚ ਆਉਂਦਾ, ਜਾਂ ਫਿਰ 22 ਤੇ 22 44 1.5 ਮਹੀਨੇ ਲਾ ਲੱਗੇ।
ਹਾਂ ਬਾ ਇੰਨਾ ਕੁ ਹੋਊਗਾ ਵੀਰੇ ਆਪਾਂ ਕਹਿੰਦੇ ਹੈਗਾ।
ਜਿਹੜਾ ਤੂੰ ਦੱਸ ਦਾਂਗਾ।
ਹਾਂ ਹਾਂ ਹੋਊਗਾ
ਤੇ ਦੁੱਧ 12 ਕਿਲੋ ਲਗਭਗ ਬਾਈ ਕਹਿੰਦਾ ਹੈਗਾ, ਉਦੋਂ ਤੁਹਾਡੀ ਆਪਦੀ ਸਮਝ ਜਿੰਨਾ ਕੁ ਤੋਲ ਕੇ ਲਿਜਾ ਸਕਦੇ ਹੋਗੇ ਲੈ ਲਿਓ ਬਾਈ ਤੋਂ।
ਹੈਗਾ। ਹਾਂ ਹਾਂ ਬਾਈ ਦੂਜੀ ਗੱਲ ਆਪਣੇ ਪਸ਼ੂ ਠੰਡੇ ਸੀਲ ਹੁੰਦੇ ਆ, ਜੇ ਕਿਸੇ ਨੇ ਆਏ ਨਹੀਂ।
ਠੀਕ ਹੈ। ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗਦਾ ਬਰਨਾਲਾ।
ਆ ਜਾ ਬਾਈ,
ਲੈ ਮਾਰ ਦੇ ਧਾਰਾਂ ਬਾਈ।
ਆ ਲੈ ਹਾਂ ਲੈ
ਵਧੀਆ ਧਾਰਾਂ ਨਾ, ਪੋਲੀ ਤਾਂ ਦੋਨਾਂ ਕੰਮਾਂ ਦੀ।
ਪੂਰਾ ਵੀਰੇ ਆਪਣੇ ਲਈ ਤਾਂ ਸਿਆਉਣਾ ਹੈਗਾ, ਅੱਗੇ ਜਿਹਨੇ ਲੈਣੀ ਅਗਲੇ ਨੇ ਉਹ ਕਰਨੀ ਹੈ ਹਨਾ। ਲੈ
ਉਹ ਆ ਚੋ ਕੇ ਦੇਖ ਲੂ, ਧਾਰਾਂ ਮਾਰ ਕੇ ਦੇਖ ਲੂਗਾ। ਠੀਕ ਹੈ।
ਹਾਂ
ਤੇ ਇਹਦਾ ਮੁੱਲ
ਵੀਰੇ ਮੁੱਲ ਨਹੀਂ ਕਰਨਾ, ਲੈਣ ਦੇਣ ਵਾਲੀਆਂ ਗੱਲਾਂ ਕਰਨੀਆਂ, ਪਰ 45,500 ਦੀ ਦੇ ਦਿਆਂਗੇ।
45.5, 45 ਤੇ 500 ਦੀ।
ਹਾਂ 45,500 ਦੀ
ਇਹ 500 ਤੇ ਸ਼ਗਨ ਰੱਖਿਆ ਅੱਡ
ਬਾਹੇ ਸਗਨ ਸਕੀਮ ਹੀ ਲਾ ਲਾ ਬਾਈ, ਛੱਡ ਦਿਆਂਗੇ ਅਗਲੇ ਨੂੰ 500 ਰੁਪਿਆ ਉਤਲਾ।
ਛੱਡ ਵੀ 45 ਚ ਮੇਰਾ ਘਟਿਆ ਹੈ, ਮੇਰੇ 45 ਜੇਬ ਚ ਰਹਿ ਜਾਣ।
ਹਾਂ ਨਹੀਂ ਬਈ ਇੱਕ ਗੱਲ ਤੂੰ ਆਪਦੇ ਮੂੰਹ ਨਾਲ ਕਹਦੇ, ਜਾਇਜ਼ ਮੁੱਲ ਕਰਿਆ ਕਿ ਨਹੀਂ ਕਰਿਆ ਲੱਖੇ ਹਨਾ?
ਨਹੀਂ ਠੀਕ ਆ ਖੈਰ, ਬਾਕੀ 12 ਕਿਲੋ ਦੁੱਧ ਤਾਂ ਹਾਂ ਠੀਕ ਹੈ ਠੀਕ ਹੈ।
ਜਿਹੜੇ ਵੀਰ ਨੇ ਲੈਣੀ ਆ ਆਪਾਂ ਨੂੰ ਭਾਅ ਨਾ ਆਈ ਭਾਅ ਨਾ ਦੇ ਦੇਣੀ ਆ। ਹਾਂ।
ਤੇ ਦੋ ਗਾਵਾਂ ਤੁਹਾਨੂੰ ਦਿਖਾਤਾ ਮਿੱਤਰੋ, ਤੇ ਇਹ ਗਾਂ 'ਚ ਤੁਹਾਨੂੰ ਨਿਗਾਹ ਮਰਵਾਤੀ, ਠੀਕ ਆ। ਤੇ ਇੱਧਰ ਜਿਹੜੀ ਤੋਕੜ ਗੱਭਣ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਵਾ ਦੇਣਾ, ਤੇ ਬਾਈ ਨਾਲ ਕਰ ਲਿਓ ਸੰਪਰਕ ਜਿਹੜੇ ਭਰਾ ਦੇ ਮਨ ਨੂੰ ਗੱਲ ਲੜੂਗੀ। ਠੀਕ ਆ, ਧੰਨਵਾਦ ਜੀ।